ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਨਵ ਵਿਆਹੀ ਜਿਹੜੀ ਔਰਤ ਆ, ਉਸ ਦੇ ਵਿਆਹ ਨੂੰ ਹਾਲੇ 22 ਦਿਨ ਹੁੰਦੇ ਆ, ਤਾਂ 22 ਦਿਨਾਂ ਦੇ ਵਿੱਚ ਵਿੱਚ ਜਿਹੜੀ ਉਹ ਔਰਤ ਆ, ਇੱਕ ਨਹੀਂ ਦੋ ਆਪਣੇ ਪ੍ਰੇਮੀਆਂ ਦੇ ਨਾਲ ਫਰਾਰ ਹੋ ਜਾਂਦੀ ਆ। ਇਹ ਜਿਹੜੇ ਵੱਡੇ ਇਲਜ਼ਾਮ ਆ, ਔਰਤ ਦੇ ਜਿਹੜਾ ਸਹੁਰਾ ਪਰਿਵਾਰ ਆ, ਉਹਨਾਂ ਨੇ ਲਗਾਏ ਆ। ਜਾਣਕਾਰੀ ਮੁਤਾਬਿਕ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਉਹ ਔਰਤ ਆ ਤੇ ਸਾਡਾ ਜਿਹੜਾ ਲੜਕਾ ਸੀ, ਇਹਨਾਂ ਦੋਨਾਂ ਦਾ ਵਿਆਹ 16 ਅਪ੍ਰੈਲ ਨੂੰ ਹੋਇਆ ਸੀ ਤੇ ਅਚਾਨਕ ਹੀ ਜਿਹੜੀ ਆ 7 ਮਈ ਨੂੰ ਉਹ ਆਪਣੇ ਦੋ ਪ੍ਰੇਮੀਆਂ ਦੇ ਨਾਲ ਜਿਹੜੀ ਫਰਾਰ ਹੋ ਜਾਂਦੀ ਆ। ਪਰ ਦੂਜੇ ਪਾਸੇ ਜਿਹੜੇ ਕੁੜੀ ਦੇ ਸਹੁਰਾ ਪਰਿਵਾਰ ਆ, ਉਹ ਹੈਰਾਨ ਹੋ ਜਾਂਦੇ ਆ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੀ ਸਾਡੀ ਨੂੰਹ ਆ, ਦੋ ਵਿਅਕਤੀਆਂ ਦੇ ਨਾਲ ਫਰਾਰ ਹੋ ਜਾਂਦੀ ਆ, ਘਰੋਂ ਭੱਜ ਜਾਂਦੀ ਆ। ਤਾਂ ਉਹ ਆਪਣਾ ਇਹ ਬਿਆਨ ਪਹਿਲਾਂ ਦਿੰਦੇ ਆ ਵੀ ਜਦੋਂ ਅਸੀਂ ਵਿਆਹ ਰੱਖਿਆ ਸੀ ਤਾਂ ਉਦੋਂ ਉਹ ਕੁੜੀ ਤੇ ਕੁੜੀ ਪਰਿਵਾਰਕ ਜਿਹੜੇ ਉਹਦੇ ਮੈਂਬਰ ਆ, ਬਹੁਤ ਖੁਸ਼ ਸੀ। ਸਾਰੇ ਜਿਹੜੇ ਆ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਅਸੀਂ ਜਿਹੜੇ ਆ ਉਹਨਾਂ ਦੋਨਾਂ ਦਾ ਵਿਆਹ ਕੀਤਾ ਸੀ। ਧੂਮ-ਧਾਮ ਦੇ ਨਾਲ ਦੋਨਾਂ ਦਾ ਵਿਆਹ ਕਰਾ ਕੇ ਫਿਰ ਉਹ ਉਸ ਨੂੰਹ ਨੂੰ ਆਪਣੇ ਘਰੇ ਲਿਆਂਦਾ ਸੀ। ਤੇ ਇਹ ਜਿਹੜੀ ਖਬਰ ਆ ਯੂਪੀ ਦੇ ਗਾਜ਼ੀਪੁਰ ਤੋਂ ਆ ਰਹੀ ਆ। ਤੇ ਜਦੋਂ ਵਿਆਹ ਦੇ ਹਾਲੇ 22 ਦਿਨ ਹੋਏ ਸੀ, ਤੇ ਤੁਸੀਂ ਅਕਸਰ ਦੇਖਦੇ ਹੋ ਕਿ ਜਦੋਂ ਵਿਆਹ ਹੁੰਦਾ ਹੈ ਤੇ ਵਿਆਹ ਲਈ ਘਰੇ ਹਾਲੇ ਤੱਕ ਮਹੀਨਾ ਸਵਾ ਮਹੀਨਾ ਤੱਕ ਤਾਂ ਮਠਾਈਆਂ ਜਿਹੜੀਆਂ ਹੁੰਦੀਆਂ ਉਹ ਵੀ ਪਈਆਂ ਰਹਿੰਦੀਆਂ ਨੇ, ਤੇ ਜਿਹੜੀਆਂ ਹਾਲੇ ਵੀ ਵਿਆਹ ਦੀਆਂ ਜਿਹੜੀਆਂ ਕੁਛ ਵਿਆਹ ਤੋਂ ਬਾਅਦ ਜਿਹੜੀਆਂ ਰਸਮਾਂ ਹੁੰਦੀਆਂ ਨੇ ਘਰ ਵਿੱਚ, ਉਹ ਵੀ ਹਾਲੇ ਜਿਹੜੀਆਂ ਜਾਰੀ ਹੁੰਦੀਆਂ ਹੀ ਆ। ਪਰ ਦੂਜੇ ਪਾਸੇ ਇਹ ਹੈਰਾਨੀਜਨਕ ਮਾਮਲਾ ਆ ਰਿਹਾ ਕਿ 22 ਦਿਨਾਂ ਬਾਅਦ ਹੀ ਇੱਕ ਜਿਹੜੀ ਔਰਤ ਆ, ਉਹ ਆਪਣੇ ਸਹੁਰੇ ਪਰਿਵਾਰ ਦੇ ਘਰੋਂ ਜਿਹੜੀ ਫਰਾਰ ਹੋ ਜਾਂਦੀ ਆ। ਇਹ ਜਿਹੜੀ ਘਟਨਾ ਲਗਭਗ 1:30 ਵਜੇ, ਰਾਤ ਦੇ 1:30 ਵਜੇ ਦੋ ਵਿਅਕਤੀ ਉਹਨਾਂ ਦੇ ਘਰ ਆਉਂਦੇ ਆ ਤੇ ਉਹਨਾਂ ਦੀ ਨੂੰਹ ਨੂੰ ਲੈ ਕੇ ਭੱਜ ਜਾਂਦੇ ਆ। ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ, ਸਹੁਰਾ ਪਰਿਵਾਰ ਨੂੰ ਪਤਾ ਲੱਗਦਾ ਕਿ ਸਾਡੀ ਜਿਹੜੀ ਨੂੰਹ ਆ ਘਰੋਂ ਭੱਜ ਗਈ ਆ, ਘਰ ਵਿੱਚ ਨਹੀਂ ਮਿਲ ਰਹੀ, ਤਾਂ ਬਾਅਦ ਵਿੱਚ ਉਹ ਆਪਣੀ ਜਿਹੜੀ ਨੂੰਹ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹਨਾਂ ਨੂੰ ਇਹ ਡਰ ਸੀ ਜੇਕਰ ਸਾਡੇ ਕਿਸੇ ਵੀ ਰਿਸ਼ਤੇਦਾਰ ਜਾਂ ਆਂਢ ਗੁਆਂਢ ਨੂੰ ਪਤਾ ਲੱਗ ਗਿਆ ਵੀ ਸਾਡੀ ਨੂੰਹ ਕਿਸੇ ਦੋ ਵਿਅਕਤੀਆਂ ਦੇ ਨਾਲ, ਆਪਣੇ ਪ੍ਰੇਮੀਆਂ ਦੇ ਨਾਲ ਭੱਜ ਗਈ ਹੈ, ਤੇ ਜਿਹਦੇ ਕਰਕੇ ਸਾਡੀ ਇੱਜ਼ਤ ਜਿਹੜੀ ਖਰਾਬ ਹੋ ਜੂਗੀ, ਸਾਡੀ ਇੱਜ਼ਤ ਦੇ ਉੱਪਰ ਬਹੁਤ ਜ਼ਿਆਦਾ ਸਵਾਲ ਉੱਠਣਗੇ। ਇਸ ਗੱਲ ਤੋਂ ਡਰਦਿਆਂ ਹੀ ਜਿਹੜੇ ਸਹੁਰਾ ਪਰਿਵਾਰ ਆ ਕੁੜੀ ਦੇ, ਉਹ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ। ਪਰ ਜਦੋਂ ਉਹਨਾਂ ਦੀ ਨੂੰਹ ਦੀ ਕੋਈ ਵੀ ਜਿਹੜੀ ਹੈਗੀ ਜਦੋਂ ਭਾਲ ਕਰਦੇ ਨਹੀਂ ਮਿਲਦੀ, ਆਸ-ਪਾਸ ਉਹਨਾਂ ਨੂੰ ਨਹੀਂ ਮਿਲਦੀ, ਤਾਂ ਬਾਅਦ ਵਿੱਚ ਉਹ ਥੱਕ ਹਾਰ ਕੇ ਪੁਲਿਸ ਸਟੇਸ਼ਨ ਜਾਂਦੇ ਆ, ਉੱਥੇ ਜਾ ਕੇ FIR ਦਰਜ ਕਰਵਾਉਂਦੇ ਆ। ਪਰ ਇਹ ਬਹੁਤ ਹੀ ਮੰਦਭਾਗੀ ਖਬਰ ਆ। ਜੇਕਰ ਕਿਸੇ ਲੜਕੀ ਨੂੰ ਜਾਂ ਲੜਕੇ ਨੂੰ ਵਿਆਹ ਨਹੀਂ ਕਰਾਉਣਾ, ਕਿਸੇ ਹੋਰ ਨਾਲ ਵਿਆਹ ਕਰਾਉਣਾ ਚਾਹੁੰਦੇ ਆ, ਤਾਂ ਉਹ ਸਿੱਧਾ ਸਿੱਧਾ ਆਪਣੇ ਘਰਦਿਆਂ ਨੂੰ ਦੱਸਣ ਵੀ ਅਸੀਂ ਕਿਸੇ ਹੋਰ ਮੁੰਡੇ ਨਾਲ ਜਾਂ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦੇ ਆ, ਵੀ ਤੁਸੀਂ ਹੋਰ ਕਿਸੇ ਪਾਸੇ ਜਾਂ ਕਿਸੇ ਹੋਰ ਰਿਸ਼ਤੇਦਾਰੀ ਦੇ ਵਿੱਚ ਸਾਡੇ ਰਿਸ਼ਤੇ ਦੀ ਜਿਹੜੀ ਆ ਡਿਮਾਂਡ ਨਾ ਰੱਖਿਆ ਕਰੋ, ਵੀ ਅਸੀਂ ਆਪਣੇ ਜਿਹੜੇ ਮਨਪਸੰਦੀ ਦੇ ਵਿਅਕਤੀ ਜਾਂ ਔਰਤ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ। ਤੇ ਜੇਕਰ ਦੂਜੇ ਪਾਸੇ ਆਪਣੇ ਜਿਹੜੇ ਸਮਾਜ ਦੀ ਸੋਚ ਸਮਝ ਆ, ਇਦਾਂ ਦਾ ਤਾਣਾ ਬਾਣਾ ਬਣਿਆ ਕਿ ਕੁਝ ਇਦਾਂ ਦੇ ਜਿਹੜੇ ਕਰਦੇ ਹੁੰਦੇ ਆ, ਮਾਪੇ ਹੁੰਦੇ ਆ ਨੌਜਵਾਨਾਂ ਦੇ ਔਰ ਜਿਹੜੀਆਂ ਲੜਕੀਆਂ ਤੇ ਮੁੰਡਿਆਂ ਦੇ, ਉਹ ਸੋਚਦੇ ਆ ਵੀ ਜਿਹੜਾ ਆਪਣੀ ਧੀ ਜਾਂ ਪੁੱਤ ਦਾ ਜੇਕਰ ਅਸੀਂ ਵਿਆਹ ਕਰਨਾ ਵੀ ਚਾਹੁੰਦੇ ਆ, ਉਹਨਾਂ ਦਾ ਵਿਆਹ ਕਿਸੇ ਇੰਟਰਕਾਸਟ ਜਿਹੜਾ ਉਹਨਾਂ ਨੂੰ ਵਿਆਹ ਕਰਨਾ ਨਹੀਂ ਵਧੀਆ ਲੱਗਦਾ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਆਪਣੀ ਹੀ ਕਾਸਟ ਦੇ ਵਿੱਚ ਆਪਣੀ ਧੀ ਜਾਂ ਪੁੱਤ ਦਾ ਵਿਆਹ ਕਰਾਉਣਾ ਚਾਹੁੰਦੇ ਆ। ਪਰ ਦੂਜੇ ਪਾਸੇ ਜਿਹੜੇ ਅੱਜ ਕੱਲ੍ਹ ਦਾ ਮਾਹੌਲ ਆ, ਜਿਹੜੀਆਂ ਲੜਕੀਆਂ ਜਾਂ ਮੁੰਡੇ ਹੁੰਦੇ ਆ, ਉਹ ਆਪਣੇ ਹਿਸਾਬ ਦੇ ਨਾਲ ਆਪਣੀ ਮਨਪਸੰਦ ਦੇ ਔਰਤ ਜਾਂ ਨੌਜਵਾਨ ਦੇ ਨਾਲ ਜਾਂ ਕੁੜੀ ਦੇ ਨਾਲ ਜਦੋਂ ਵਿਆਹ ਕਰਾਉਣਾ ਚਾਹੁੰਦੇ ਆ, ਤਾਂ ਬਾਅਦ ਵਿੱਚ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਜੇਕਰ ਸਾਡੇ ਘਰਦਿਆਂ ਨੂੰ ਇਸ ਗੱਲ ਬਾਰੇ ਪਤਾ ਲੱਗ ਗਿਆ ਤੇ ਹੋ ਸਕਦਾ ਉਹ ਸਾਡਾ ਵਿਆਹ ਨਾ ਕਰਨ, ਸਾਡੇ ਜਿਹੜੀ ਲਵ ਮੈਰਿਜ ਨੂੰ ਲੈ ਕੇ ਉਹ ਵਿਰੋਧ ਕਰਨਗੇ। ਤਾਂ ਕੁਝ ਕੁ ਇਦਾਂ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਹੁੰਦੇ ਆ, ਉਹ ਆਪਣੇ ਘਰੇ ਇਹ ਗੱਲ ਨਹੀਂ ਸ਼ੇਅਰ ਕਰਦੇ। ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਨਾਲ ਉਹ ਸਾਡੇ ਜਿਹੜੀ ਅਸੀਂ ਲਵ ਮੈਰਿਜ ਕਰਨ ਲਈ ਕਵਾਂਗੇ ਉਹਦਾ ਵਿਰੋਧ ਕਰਨਗੇ ਤੇ ਸਾਡੇ ਨਾਲ ਲੜਨਗੇ ਵੀ, ਝਗੜਨਗੇ ਵੀ। ਕਈ ਵਾਰੀ ਕੁੜੀਆਂ ਨੂੰ ਤਾਂ ਕੁੱਟਿਆ ਵੀ, ਮਾਰਿਆ ਵੀ ਜਾਂਦਾ, ਜੇਕਰ ਉਹ ਆਪਣੇ ਮਨਪਸੰਦ ਦੇ ਵਿਅਕਤੀ ਨਾਲ ਵਿਆਹ ਕਰਨ ਲਈ ਆਪਣੀ ਇੱਛਾ ਜ਼ਾਹਿਰ ਕਰਦੀ ਆ ਜਦੋਂ ਆਪਣੇ ਪਰਿਵਾਰਕ ਮੈਂਬਰਾਂ ਦੇ ਸਾਹਮਣੇ। ਪਰ ਦੂਜੇ ਪਾਸੇ ਕੁਝ ਇਦਾਂ ਦੀ ਘੱਟ ਸਮਝ, ਮੰਦ ਬੁੱਧੀ ਮਾਂ-ਬਾਪ ਹੁੰਦੇ ਆ, ਉਹ ਆਪਣੇ ਬੱਚਿਆਂ ਦੀ ਗੱਲਬਾਤ ਨਹੀਂ ਸੁਣਦੇ, ਕੁੜੀਆਂ ਦੀਆਂ ਗੱਲਾਂ ਬਾਤਾਂ ਨਹੀਂ ਸੁਣਦੇ ਤੇ ਉਹ ਥੱਕ ਹਾਰ ਕੇ ਆਪਣੀਆਂ ਧੀਆਂ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦੇ। ਕੁਝ ਕੁ ਮਾਪੇ ਇਦਾਂ ਦੇ ਆ ਕਿ ਕਈਆਂ ਆਪਣੀਆਂ ਧੀਆਂ ਨੂੰ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ ਕਿ ਸਿਰਫ ਸਾਡੀ ਜਿਹੜੀ ਉਹ ਇੱਜ਼ਤ ਬਣੀ ਰਹੇ, ਸਾਡੀ ਇੱਜ਼ਤ ਜਿਹੜੀ ਨਾ ਖਰਾਬ ਹੋਵੇ। ਤਾਂ ਇਸ ਕਰਕੇ ਵੀ ਹੋ ਸਕਦਾ ਵੀ ਕੁੜੀ ਨੇ ਚੁੱਪਚਾਪ ਵਿਆਹ ਕਰਾ ਲਿਆ ਹੋਵੇ ਵੀ ਜੇ ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਕਿਸੇ ਹੋਰ ਵਿਅਕਤੀ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਤਾਂ ਇਹ ਹੋ ਸਕਦਾ ਮੇਰੇ ਨਾਲ ਕੁੱਟਮਾਰ ਕਰਨ, ਮੈਨੂੰ ਮੌਤ ਦੇ ਘਾਟ ਉਤਾਰਨ। ਤਾਂ ਇਸ ਕਰਕੇ ਕੁੜੀ ਨੇ ਕੁਛ ਨਾ ਕੁਛ ਪਲੈਨਿੰਗ ਕਰਕੇ ਦੋ ਵਿਅਕਤੀਆਂ ਦੇ ਨਾਲ ਜਦੋਂ ਸਹੁਰੇ ਘਰ ਆਉਂਦੀ ਹੈ ਤੇ ਦੋ ਵਿਅਕਤੀ ਨਾਲ ਫਰਾਰ ਹੋ ਜਾਂਦੀ ਆ। ਪਰ ਦੂਜੇ ਪਾਸੇ ਅਸੀਂ ਨੌਜਵਾਨ ਲੜਕੇ ਅਤੇ ਲੜਕੀਆਂ ਨੂੰ ਇਹ ਕਹਿੰਦੇ ਆ, ਜੇਕਰ ਤੁਸੀਂ ਆਪਣੇ ਮਨਪਸੰਦੀ ਦੇ ਵਿਅਕਤੀ ਦੇ ਨਾਲ ਜਾਂ ਔਰਤ ਜਾਂ ਮਰਦ ਦੇ ਨਾਲ ਜਾਂ ਨੌਜਵਾਨ ਕੁੜੀ ਮੁੰਡੇ ਦੇ ਨਾਲ ਵਿਆਹ ਕਰਵਾਉਣਾ ਵੀ ਚਾਹੁੰਦੇ ਆ, ਸਾਨੂੰ ਸਭ ਤੋਂ ਪਹਿਲਾਂ ਉਹਨਾਂ ਦੀ ਸੋਚ, ਸਮਝ ਤੇ ਸੁਭਾਅ ਬਾਰੇ ਪਤਾ ਹੋਣਾ ਚਾਹੀਦਾ। ਇਹ ਨਹੀਂ ਆ ਕੁੜੀਆਂ ਲਈ ਕਿ ਮੁੰਡਿਆਂ ਨੂੰ ਬਸ ਰੰਗ ਨੂੰ ਦੇਖ ਕੇ ਆਪਾਂ ਕਹਿ ਦਈਏ ਵੀ ਹਾਂ ਠੀਕ ਆ, ਵੀ ਮੁੰਡਾ ਸੋਹਣਾ ਲੱਗਦਾ ਜਾਂ ਕੁੜੀ ਸੋਹਣੀ ਲੱਗਦੀ ਆ, ਰੰਗ ਪੱਖੋਂ ਸਹੀ ਆ, ਪਰ ਨਹੀਂ, ਕਿਉਂਕਿ ਕਈ ਇੱਦਾਂ ਦੇ ਵਿਅਕਤੀ ਹੁੰਦੇ ਆ ਜਿਹੜੇ ਰੰਗ ਦੇ ਪੱਖੋਂ ਜਿਹੜੇ ਸੋਹਣੇ ਲੱਗਦੇ ਆ, ਪਰ ਉਹਨਾਂ ਦਾ ਸੁਭਾਅ ਤੇ ਉਹਨਾਂ ਦਾ ਜਿਹੜਾ ਸੋਚ, ਜਿਹੜੀ ਸਮਝ ਆ, ਉਹ ਬਹੁਤ ਜ਼ਿਆਦਾ ਵਧੀਆ ਨਹੀਂ ਹੁੰਦੀ। ਤੇ ਕੁਝ ਕੁ ਕੁੜੀਆਂ ਇੱਦਾਂ ਦੇ ਵੀ ਮੁੰਡਿਆਂ ਨੂੰ ਜਿਹੜਾ ਪਿਆਰ ਕਰ ਲੈਂਦੀਆਂ ਨੇ, ਉਹਨਾਂ ਨਾਲ ਲਾਈਫ ਜਿਹੜਾ ਸਪੈਂਡ ਕਰਨਾ ਚਾਹੁੰਦੇ ਨੇ, ਆਪਣੇ ਫਿਊਚਰ ਦੇ ਵਿੱਚ ਉਹਨਾਂ ਦਾ ਵਿਆਹ ਕਰਾਉਣਾ ਚਾਹੁੰਦੀਆਂ ਨੇ, ਤੇ ਉਹ ਅਚਾਨਕ ਹੀ ਜਿਹੜੇ ਆ ਨਸ਼ੇੜੀ ਜਿਹੜੇ ਮੁੰਡੇ ਨਿਕਲਦੇ ਆ। ਬਸ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜੇਕਰ ਕਿਸੇ ਵੀ ਮੁੰਡੇ ਜਾਂ ਕੁੜੀ ਨੇ ਲਵ ਮੈਰਿਜ ਕਰਵਾਉਣੀ ਹੈ ਜਾਂ ਆਪਣੇ ਮਨਪਸੰਦੀ ਦੇ ਵਿਅਕਤੀ ਨਾਲ ਵਿਆਹ ਕਰਵਾਉਣਾ ਵੀ ਆ, ਤਾਂ ਉਹਨਾਂ ਦੀ ਸੋਚ ਸਮਝ ਜਿਹੜੀ ਆ ਉਹ ਦੇਖਣੀ ਬਹੁਤ ਜ਼ਰੂਰੀ ਆ। ਜੇਕਰ ਆਪਣੀ ਸੋਚ ਸਮਝ ਦੂਜੇ ਵਿਅਕਤੀ ਨਾਲ ਜੇਕਰ ਮੈਚ ਕਰੇਗੀ, ਮਿਲੇਗੀ, ਤਾਂ ਆਪਾਂ ਆਪਣੀ ਜ਼ਿੰਦਗੀ ਜਿਹੜੀ ਆ ਵਧੀਆ ਢੰਗ ਨਾਲ ਬਤੀਤ ਕਰ ਸਕਦੇ ਹਾਂ।
ਜਿਹੜੇ ਰੰਗ ਹੁੰਦੇ ਆ, ਉਹ ਰੱਬ ਨੇ ਦੋ ਹੀ ਦਿੱਤੇ ਆ, ਪਰ ਜਿਹੜੀ ਸੋਚ ਸਮਝ ਆ, ਉਹ ਆਪਣੇ ਜਿਹੜਾ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਆ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਦਾ ਸੁਭਾਅ ਇਦਾਂ ਦਾ, ਸੋਚ ਇਦਾਂ ਦੀ ਆ, ਵੀ ਸਾਡੀ ਦੋਨਾਂ ਦੀ ਸੋਚ ਜਿਹੜੀ ਆ ਮੈਚ ਕਰਦੀ ਆ ਤੇ ਆਪਾਂ ਨੂੰ ਫਿਰ ਵਿਆਹ ਕਰਾਉਣਾ ਚਾਹੀਦਾ। ਦੂਜੇ ਪਾਸੇ ਘਰਦਿਆਂ ਨੂੰ ਵੀ ਇਹ ਬੇਨਤੀ ਕਰਦੇ, ਜੇਕਰ ਉਹਨਾਂ ਦਾ ਬੱਚਾ, ਧੀ ਜਾਂ ਪੁੱਤ ਕਹਿੰਦੇ ਵੀ ਅਸੀਂ ਆਪਣੇ ਮਨਪਸੰਦ ਦੇ ਜੇ ਮੁੰਡੇ ਜਾਂ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦੇ ਆ, ਤਾਂ ਇੱਕ ਵਾਰ ਜਿਹੜੇ ਪੇਰੈਂਟਸ ਆ ਕਰਦੇ ਆ, ਉਹਨਾਂ ਨੂੰ ਵੀ ਆਪਣੇ ਜਿਹੜੇ ਧੀ ਜਾਂ ਪੁੱਤ ਦੀ ਜਿਹੜੀ ਆ ਗੱਲ ਮੰਨਣੀ ਚਾਹੀਦੀ ਆ। ਉਹਨਾਂ ਨੂੰ ਇੱਕ ਵਾਰ ਮੁੰਡਾ ਜਾਂ ਕੁੜੀ ਦੇਖਣੀ ਚਾਹੀਦੀ ਆ। ਜੇਕਰ ਕੁੜੀ ਦੇ ਵਿੱਚ ਕੋਈ ਲੱਛਣ ਗਲਤ ਲੱਗਦੇ ਆ, ਤਾਂ ਉਹ ਆਪਣੇ ਬੱਚੇ ਨੂੰ, ਆਪਣੇ ਮੁੰਡੇ ਨੂੰ ਸਮਝਾਉਣ। ਪਰ ਦੂਜੇ ਪਾਸੇ ਜੇਕਰ ਧੀ ਜਿੱਦ ਕਰਦੀ ਆ ਕਿ ਮੈਂ ਆਪਣੇ ਮਨਪਸੰਦ ਦੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਜੇਕਰ ਉਹ ਮੁੰਡਾ ਤੁਹਾਨੂੰ ਲੱਗੇ ਵੀ ਉਹ ਨਸ਼ੇੜੀ ਆ, ਤਾਂ ਉਹ ਆਪਣੀ ਧੀ ਨੂੰ ਸਮਝਾਉਣ, ਤਾਂ ਹੋ ਸਕਦਾ ਫਿਰ ਜਿਹੜੀਆਂ ਇਦਾਂ ਦੀਆਂ ਆਮ ਹੀ ਘਟਨਾਵਾਂ ਵਾਪਰਦੀਆਂ ਨੇ ਤੇ ਵਾਪਰਨ ਤੇ ਇਹਨਾਂ ਤੇ ਰੋਕਥਾਮ ਹੋ ਸਕਦੀ ਆ। ਤੇ ਦੁਬਾਰਾ ਤੋਂ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਯੂਪੀ ਦੇ ਗਾਜ਼ੀਪੁਰ ਤੋਂ ਆ ਰਹੀ ਆ ਕਿ 22 ਦਿਨ ਹੀ ਹਲੇ ਵਿਆਹ ਨੂੰ ਹੋਏ ਸੀ ਤੇ 22 ਦਿਨਾਂ ਬਾਅਦ ਹੀ ਇੱਕ ਜਿਹੜੀ ਵਿਆਹੀ ਕੁੜੀ ਆ, ਉਹ ਇੱਕ ਨਹੀਂ ਦੋ ਵਿਅਕਤੀਆਂ ਦੇ ਨਾਲ ਫਰਾਰ ਹੋ ਜਾਂਦੀ ਆ। ਤੇ ਹੁਣ ਇਸ ਦੇ ਉੱਪਰ ਜਿਹੜੀ ਆ ਪੁਲਿਸ ਨੇ ਰਿਪੋਰਟ ਜਿਹੜੀ ਦਰਜ ਕਰ ਲਈ ਆ ਤੇ ਅਗਲੀ ਹੁਣ ਕਾਰਵਾਈ ਜਦੋਂ ਉਸ ਕੁੜੀ ਦੀ ਜਦੋਂ ਪੁਲਿਸ ਨੇ ਭਾਲ ਕਰਨੀ ਸ਼ੁਰੂ ਕੀਤੀ, ਤਾਂ ਜਦੋਂ ਉਹ ਕੁੜੀ ਨੂੰ ਜੇ ਲੱਭ ਲਿਆ ਪੁਲਿਸ ਨੇ, ਤਾਂ ਉਸ ਤੋਂ ਬਾਅਦ ਜਿਹੜੀ ਪੂਰੀ ਸੱਚਾਈ ਨਿਕਲ ਕੇ ਸਾਹਮਣੇ ਆਵੇਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।